ਤੇ ਮੇਰੀ ਬੁੱਕ ਦਾ ਨਾਮ ਹੈ ਜੀ Be Future Proof, ਔਰ ਮੈਂ ਇਹਦੇ ਵਿੱਚ ਗੱਲ ਕਰ ਰਿਹਾ sustainability ਦੇ ਬਾਰੇ। ਜਿਹੜੀ ਚੀਜ਼ ਨੂੰ ਇਹ ਧਿਆਨ ਰੱਖ ਕੇ ਲਿਖੀ ਗਈ ਹੈ, ਉਹ ਇਹ ਹੈ ਕਿ ਅੱਜ ਕੱਲ੍ਹ ਯੂਥ ਔਰ ਜਿਹੜੇ ਕੰਮ ਕਰ ਰਹੇ ਨੇ, ਸਾਰੇ ਇੱਕ ਚੀਜ਼ ਪਾਸੇ ਰੱਖ ਕੇ ਇੱਕ ਚੀਜ਼ ਪਿੱਛੇ ਪਏ ਹੋਏ ਨੇ, ਉਹ ਹੈ A I। A I ਇਹ ਜਿਹੜੀ ਆਈ ਹੈ, ਸਭ ਨੂੰ ਹੈਰਾਨ ਪਰੇਸ਼ਾਨ ਕੀਤਾ ਹੋਇਆ ਹੈ। ਸਾਰੇ ਘਬਰਾਏ ਹੋਏ ਨੇ, ਕੀ ਹੋਏਗਾ, ਮੇਰੀ ਜੌਬ ਬਚੇਗੀ, ਨਹੀਂ ਬਚੇਗੀ। ਲੇਕਿਨ ਇੱਕ ਸਭ ਤੋਂ ਵੱਡੀ ਚੀਜ਼ ਜਿਹੜੀ ਨਾ ਕੋਈ ਗੱਲ ਕਰ ਰਿਹਾ ਹੈ, ਨਾ ਮੀਡੀਆ ਉਸ ਬਾਰੇ ਉਹਦੇ ਪਾਸੇ ਜਾਣ ਦੇ ਰਿਹਾ ਹੈ, ਉਹਦੇ ਉਹਦੇ ਬਾਰੇ ਕੁਝ ਗਿਆਨ ਦੇ ਰਿਹਾ ਹੈ, ਉਹ ਹੈ sustainability। ਮੈਂ sustainability ਨੂੰ ਅਸੀਂ ਕੀ ਕੀ ਕਹੀਦਾ? ਉਹ ਇਹ ਹੈ ਜੀ ਕਿ ਸਸਟੇਨੇਬਲ ਡਿਵੈਲਪਮੈਂਟ ਗੋਲ, ਜਿਹੜੇ ਸਤਤ ਗੋਲ ਨੇ ਯੂ ਐਨ ਦੇ ਬਣਾਏ ਹੋਏ ਨੇ, ਇਹਨਾਂ ਦੇ ਕਰਕੇ ਸਾਰੀ corporate sector, agriculture, food industry, automotive industry, infrastructure, ਜਿਹੜੀ ਮਰਜ਼ੀ ਚੀਜ਼ ਕਹਿ ਲਓ ਤੁਸੀਂ, ਹਰੇਕ ਚੀਜ਼ ਦੇ ਵਿੱਚ sustainability ਆ ਰਹੀ ਹੈ। ਹਰੇਕ ਚੀਜ਼ ਦੇ ਵਿੱਚ ਗ੍ਰੀਨ ਇਕਨੋਮੀ ਦੀ ਗੱਲ ਹੋ ਰਹੀ ਹੈ। ਨਾਰਮਲ ਕਾਰਾਂ ਨੂੰ ਛੱਡ ਕੇ ਹੁਣ ਈਵੀ ਆ ਰਿਹਾ ਹੈ। Sustainability ਜਿਹੜੀ ਇੰਡਸਟਰੀ ਹੈ, ਉਹ ਇੱਕ ਟ੍ਰਿਲੀਅਨ ਡਾਲਰ ਇੰਡਸਟਰੀ ਹੋਏਗੀ ਇੰਡੀਆ ਦੇ ਵਿੱਚ ਦੋ ਹਜ਼ਾਰ ਤੀਹ ਤੱਕ, but nobody is talking about it. ਕੋਈ ਗੱਲ ਹੀ ਨਹੀਂ ਕਰ ਰਿਹਾ ਇਸ ਬਾਰੇ। ਸਾਡੇ ਜਿਹੜੇ ਯੂਥ ਨੇ, ਉਹਨਾਂ ਨੂੰ ਘਬਰਾਉਣ ਦੀ ਬਜਾਏ ਇਸ ਚੀਜ਼ ਨੂੰ ਅਡਾਪਟ ਕਰਕੇ ਔਰ ਆਪਣੇ ਆਪ ਨੂੰ ਇੱਕਦਮ ਸੁਦ੍ਰਿੜ ਕਰਕੇ, sustainability ਦੇ ਵਿੱਚ ਓਪਰਚੁਨਿਟੀ ਨੂੰ ਪਕੜ ਕੇ ਆਪਣਾ ਫਿਊਚਰ ਪ੍ਰੂਫ ਬਣਾਉਣਾ ਚਾਹੀਦਾ ਹੈ, ਕਰੀਅਰ ਵੀ, ਆਪਣੀ ਲਾਈਫ ਵੀ ਔਰ ਆਪਣਾ planet we. That is what I am talking about in my book, ਕਿ ਤੁਸੀਂ ਅਰਥ ਦੀ sustainability ਦੇ ਬਾਰੇ ਗੱਲ ਕਰੋ, ਉਹਨੂੰ ਫਿਊਚਰ ਪ੍ਰੂਫ ਕਰੋ ਤੇ ਤੁਹਾਡਾ ਕੈਰੀਅਰ ਫਿਊਚਰ ਪ੍ਰੂਫ ਆਪਣੇ ਆਪ ਹੋ ਜਾਏਗਾ।
ਅੱਛਾ, ਕੁਝ ਚੀਜ਼ਾਂ ਹੋਈਆਂ ਹੋਣ ਇਸ ਡਾਇਰੈਕਸ਼ਨ ਦੇ ਵਿੱਚ ਜਿਹੜੇ ਤੁਸੀਂ ਅਹ, ਕਹਿ ਸਕਦੇ ਹੋ ਕਿ ਇਹ ਪੋਜ਼ਿਟਿਵਲੀ ਕੁਝ ਚੀਜ਼ਾਂ ਹੋਈਆਂ, ਉਸ ਤੋਂ ਆਪਾਂ ਨੂੰ ਸਿੱਖਣਾ ਚਾਹੀਦਾ, ਉਹ ਕੋਈ ਐਗਜ਼ਾਮਪਲ ਦੇ ਸਕਦੇ ਹੋ?
ਬਹੁਤ ਸਾਰੀ ਚੀਜ਼ਾਂ ਹੋ ਰਹੀਆਂ ਨੇ ਔਰ ਕੰਟੀਨਿਊਸਲੀ ਜਿਹੜੀ ਹੋ ਵੀ ਰਹੀਆਂ ਨੇ। ਜਿਵੇਂ ਅਸੀਂ ਗੱਲ ਕਰਦੇ ਹਾਂ ਕਿ ਹੁਣ ਬੜੇ ਵੱਡੇ ਪੈਮਾਨੇ ਤੇ ਨਾਰਮਲ ਕਾਰਾਂ ਨਹੀਂ ਕੋਈ ਖਰੀਦ ਰਹੇ ਲੋਕੀ, ਈਵੀ ਕਾਰ ਪਿੱਛੇ ਜਾ ਰਹੇ। ਸਕੂਟਰਸ ਲੈ ਲਓ, ਸਾਡੇ ਪੰਜਾਬ ਦੇ ਵਿੱਚ ਹੀ ਹੀਰੋ ਜਾਂ ਜਿਹੜੇ ਨਵੇਂ ਸਕੂਟਰ ਆ ਰਹੇ ਨੇ, ਇੱਥੇ ਪੰਜਾਬ 'ਚ ਹੀ ਬਣ ਰਹੇ ਨੇ। ਸਾਰੀ automotive industry, steel industry, agriculture ਦੇ ਵਿੱਚ ਵੀ, ਕਿਉਂਕਿ ਹੁੰਦਾ ਕੀ ਹੈ ਕਿ ਐਗਰੀਕਲਚਰ ਦੇ ਵਿੱਚ ਗ੍ਰੀਨ ਹਾਊਸ ਗੈਸਸ ਬਹੁਤ ਛੱਡੀਆਂ ਜਾਂਦੀਆਂ ਨੇ। ਗ੍ਰੀਨ ਹਾਊਸ ਗੈਸਸ ਦੀ ਵਜ੍ਹਾ ਨਾਲ ਓਜ਼ੋਨ ਲੇਅਰ ਜਿਹੜੀ ਹੈ ਉਹ ਡਿਸਟਰਬ ਹੁੰਦੀ ਹੈ ਔਰ ਸਾਡੀ ਜਿਹੜੀ ਟੈਂਪਰੇਚਰ ਹੈ ਦੇਸ਼ ਦਾ, ਉਹ ਵਧ ਰਿਹਾ। ਅਸੀਂ ਦੇਖ ਰਹੇ ਹਾਂ ਹਰੇਕ ਜਗ੍ਹਾ ਟੈਂਪਰੇਚਰ ਵਧ ਰਿਹਾ ਹੈ, ਬਹੁਤ ਗਰਮੀ ਹੋ ਰਹੀ ਹੈ, ਬਾਰਿਸ਼ ਆ ਰਹੀ ਹੈ ਤਾਂ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ। ਹੈ ਤਾਂ ਇਹ ਪ੍ਰੋਬਲਮ, ਲੇਕਿਨ ਇਹਨਾਂ ਨੂੰ ਘੱਟ ਕਰਨ ਦੇ ਲਈ ਸਾਨੂੰ ਆਪਣੀ ਆਦਤਾਂ ਬਦਲਣੀਆਂ ਪੈਣਗੀਆਂ। ਸਾਨੂੰ ਕੰਜ਼ੰਪਸ਼ਨ ਘੱਟ ਕਰਨੀ ਪਏਗੀ, ਸਾਨੂੰ ਵੇਸਟੇਜ ਘੱਟ ਕਰਨੀ ਪਏਗੀ, ਸਾਨੂੰ ਉਹ ਵਾਲੀ ਚੀਜ਼ਾਂ ਅਡਾਪਟ ਕਰਨੀਆਂ ਪੈਣਗੀਆਂ ਜਿਹਦੇ ਨਾਲ ਕਾਰਬਨ ਜਿਹੜੀ ਗੈਸਿਸ ਨੇ ਉਹ ਘੱਟ ਹੋਣ, like E V industry, like recycling, like wastage ਨੂੰ ਅਸੀਂ ਹੁਣ ਪਾਵਰ ਦੇ ਵਿੱਚ ਕਨਵਰਟ ਕਰ ਸਕਦੇ ਹਾਂ। ਵੇਸਟ ਜਿਹੜੀ ਹੈ ਵੈਲਥ ਮੰਨੀ ਜਾਂਦੀ ਹੈ, ਉਹ ਛੱਡਣ ਵਾਲੀ ਚੀਜ਼ ਨਹੀਂ ਹੈ, ਲੇਕਿਨ ਉਹਦੇ ਲਈ ਸਾਨੂੰ ਇਨਵੈਸਟਮੈਂਟ ਕਰਨੀ ਪਏਗੀ। It's opportunity for youth, it's an opportunity for industry, it's an opportunity. ਬਹੁਤ ਸਾਰੀ ਚੀਜ਼ਾਂ ਨੂੰ ਅਸੀਂ ਚੇਂਜ ਕਰਾਂਗੇ ਤੇ ਆਪਣੇ ਆਪ ਨੂੰ ਫਿਊਚਰ ਪ੍ਰੂਫ ਬਣਾਵਾਂਗੇ, ਆਪਣੀ ਲਾਈਫ ਨੂੰ ਫਿਊਚਰ ਪ੍ਰੂਫ ਬਣਾਵਾਂਗੇ। Thank you so much.
Uh, Vivek was saying a little while ago that <clears throat> it's not easy to author a book, and a book of on this topic it's very difficult. So a few words about Vikas and a few words about the topic he has chosen to write upon. Vikas is a great friend. We have worked together. I'm, I was always impressed by his commitment, his sincerity. He carries his spiritualness to his work and to the way he deals with people, his interpersonal relationships, his commitment to work, <clears throat> and general outlook, attitude to life. It shows that he embraced spirituality and Buddhism with the dedication that he did. So I, I also traveled uh, to uh, some countries with Vikas, and uh, I had the good opportunity of knowing more about him. We worked together for quite some time, so it's, it's been a pleasure. It's been a privilege to know him, and I've learned a lot from him. So I'm sure the book will be another nugget of wisdom that you have given in a more structured format, so that not only for me, for everyone, we can all be nudged to be more responsible towards society and towards uh,